Daily news Shri Chamkaur Sahib ਤੋਂ ਤੁਹਾਡਾ ਸਵਾਗਤ ਹੈ। ਮੈਂ ਇਕਬਾਲ ਸਿੰਘ ਬਾਲੀ। ਭਾਵੇਂ ਕਿ ਪ੍ਰਸ਼ਾਸਨ ਵੱਲੋਂ ਨਹਿਰ ਵਿੱਚ ਨਹਾਉਣ ਤੇ ਪਾਬੰਦੀਆਂ ਲਗਾਈਆਂ ਹੋਈਆਂ, ਰੋਜ਼ ਤੇ ਕੋਈ ਨਾ ਕੋਈ ਹਾਦਸਾ, ਡੁੱਬਣ ਦੇ ਨਾਲ ਮੌਤਾਂ ਹੋ ਰਹੀਆਂ ਨੇ, ਪਰੰਤੂ ਬੱਚੇ ਫਿਰ ਵੀ ਅਣਗਹਿਲੀ ਕਰਦੇ ਨੇ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਨਹਿਰ ਸ੍ਰੀ ਚਮਕੌਰ ਸਾਹਿਬ ਸਰਹੰਦ ਨਹਿਰ ਹੈ। ਇਸ ਵਿੱਚ ਬੱਚੇ ਪਾਣੀ ਦੇ ਵਿੱਚ ਡੁਬਕੀਆਂ ਮਾਰ ਰਹੇ ਨੇ। ਭਾਵੇਂ ਨਹਿਰ ਦੇ ਵਿੱਚ ਪਾਣੀ ਘੱਟ ਹੈ, ਪਰੰਤੂ ਫਿਰ ਵੀ ਕਈ ਥਾਵਾਂ ਤੇ ਡੂੰਘੇ ਟੋਏ ਹੁੰਦੇ ਨੇ, ਜਿਸ ਦੇ ਨਾਲ ਕਿਸੇ ਸਮੇਂ ਵੀ ਕੋਈ ਵੀ ਹਾਦਸਾ ਜੋ ਵਾਪਰ ਸਕਦਾ ਹੈ। ਸ੍ਰੀ ਚਮਕੌਰ ਸਾਹਿਬ ਨਹਿਰ ਦੀਆਂ ਬੀਤੇ ਦਿਨੋਂ ਗੁੱਜਰ ਪਰਿਵਾਰ ਦਾ ਇੱਕ ਲੜਕੇ ਨੂੰ ਉਹਨਾਂ ਦੇ ਦੋਸਤਾਂ ਵੱਲੋਂ ਲਿਆ ਕੇ, ਭਾਵੇਂ ਪਾਣੀ ਘੱਟ ਸੀਗਾ, ਨਹਾਉਣ ਲਈ ਲੈ ਕੇ ਆਏ ਤੇ ਉਹ ਡੁੱਬਣ ਦੇ ਨਾਲ ਉਸ ਦੀ ਮੌਤ ਹੋ ਗਈ। ਤੇ ਬੱਚਿਆਂ ਵੱਲੋਂ ਘਰ ਜਾ ਕੇ ਵੀ ਨਹੀਂ ਦੱਸਿਆ ਗਿਆ ਕਿ ਉੱਥੇ ਇਸ ਤਰ੍ਹਾਂ ਦਾ ਹਾਦਸਾ ਹੋਇਆ। ਜਦੋਂ ਬੱਚਾ ਘਰ ਨਹੀਂ ਆਇਆ ਤਾਂ ਤਿੰਨ ਦਿਨ ਬਾਅਦ ਉਹਨਾਂ ਵੱਲੋਂ ਲੱਭਣ ਦੀ ਕੋਸ਼ਿਸ਼ ਕੀਤੀ ਤਾਂ ਉਸ ਬੱਚੇ ਤੋਂ ਪੁੱਛਿਆ ਜਿਹਦੇ ਨਾਲ ਉਹ ਗਏ ਸੀਗੇ। ਛੋਟੇ ਜਿਹੇ ਬੱਚੇ ਨੇ ਦੱਸਿਆ ਵੀ ਉਹ ਨਹਾਉਣ ਗਏ ਸੀ, ਉੱਥੇ ਹਾਦਸਾ ਹੋਇਆ, ਉਹਨਾਂ ਤੇ ਪਰਚਾ ਦਰਜ ਵੀ ਹੋਇਆ, ਲਾਸ਼ ਵੀ ਬਰਾਮਦ ਹੋ ਗਈ। ਤੇ ਹੁਣ ਤੁਸੀਂ ਦੇਖ ਸਕਦੇ ਚਮਕੌਰ ਸਾਹਿਬ ਨਹਿਰ ਵਿੱਚ ਛੋਟੇ ਛੋਟੇ ਬੱਚੇ ਆ, ਬਹੁਤੇ ਵੱਡੇ ਵੀ ਨਹੀਂ ਬੱਚੇ, ਇਹ ਨਹਿਰ ਦੇ ਵਿੱਚ ਨਹਾ ਰਹੇ ਨੇ। ਜਦਕਿ ਡਿਪਟੀ ਕਮਿਸ਼ਨਰ ਰੂਪਨਗਰ ਵੱਲੋਂ ਇੱਕ ਸੌ ਚੁਤਾਲੀ ਦੇ ਤਹਿਤ ਨਹਿਰ ਵਿੱਚ ਨਹਾਉਣ ਤੇ ਪੂਰੀ ਤਰ੍ਹਾਂ ਪਾਬੰਦੀਆਂ ਹੈ, ਪਰ ਬੱਚੇ ਗਲਤੀਆਂ ਕਰਦੇ ਨੇ। ਨਹਿਰ ਦੇ ਵਿੱਚ ਹੁਣ ਦੇਖ ਕੇ ਬਾਹਰ ਨਿਕਲ ਰਹੇ ਨੇ ਤੇ ਬੱਚੇ ਨਹਾ ਰਹੇ ਨੇ। ਕਿਸੇ ਸਮੇਂ ਵੀ ਕੋਈ ਹਾਦਸਾ ਹੋ ਸਕਦਾ ਹੈ। ਪਿਛਲੇ ਕਈ ਦਿਨਾਂ ਤੋਂ ਨਹਿਰਾਂ ਦੇ ਵਿੱਚ ਗੱਡੀਆਂ ਡਿੱਗਣ ਦਾ ਵੀ ਸ਼ੁਰੂ ਹੋਇਆ ਵਾ। ਬੀਤੇ ਦਿਨੋਂ ਇੱਕ ਵਰਨਾ ਕਾਰ ਜੋ ਨਹਿਰ ਦੇ ਵਿੱਚ ਡਿੱਗੀ ਸੀ, ਉਸ ਦੇ ਵੀ ਇੱਕ ਜਾਂਚ ਦਾ ਵਿਸ਼ਾ ਸੀ, ਉਹ ਵੀ ਬਿਨਾਂ ਡਰਾਈਵਰ ਤੋਂ, ਉਸ ਦੇ ਵਿੱਚ ਡਰਾਈਵਰ ਬਚ ਗਿਆ ਸੀ ਤੇ ਗੱਡੀ ਇਕੱਲੀ ਨਹਿਰ ਵਿੱਚ ਡਿੱਗੀ ਹੈ। ਉਸ ਨਹਿਰ ਦਾ ਕਹਿਣਾ ਸੀਗਾ ਉਹਨਾਂ ਵੱਲੋਂ ਵੀ ਉਹਨੂੰ ਨੀਂਦ ਆ ਗਈ। ਜਦ ਗੱਡੀ ਦੇ ਵਿੱਚ ਨੀਂਦ ਆਉਂਦੀ ਆ ਤਾਂ ਡਰਾਈਵਰ ਨਾਲ ਡੁੱਬਦਾ, ਤੇ ਮਾਲਕ ਵੀ ਸਾਹਮਣੇ ਨਹੀਂ ਆਏ, ਸਿਰਫ ਸਾਹਮਣੇ ਹੋਰ ਬੰਦੇ ਆਏ ਸੀ। ਇਸ ਨਹਿਰ ਦੇ ਵਿੱਚ ਬੀਤੇ ਦਿਨ ਭੋਜੇ ਮਾਜਰੇ ਕੋਲ ਇੱਕ ਜੈਨ ਕਾਰ ਜੋ ਪਾਣੀ ਘੱਟ ਦੇ ਵਿੱਚ ਡਿੱਗਣ ਨਾਲ ਇੱਕ ਉੱਨੀ ਸਾਲ ਦੀ ਨੌਜਵਾਨ ਲੜਕੀ ਵੀ ਮੌਤ ਹੋਈ ਹੈ, ਜੋ ਰੋਪੜ ਕੋਲ ਦੇ ਪਿੰਡ ਦੀ ਹੈ, ਤੇ ਜੋ ਲੜਕਾ ਮੁੰਡਾ ਜੈਨ ਵਾਲਾ ਸਮਰਾਲੇ ਦਾ ਦੱਸਿਆ ਜਾ ਰਿਹਾ ਹੈ, ਅਜੇ ਉਹ ਵੀ ਜਾਂਚ ਦਾ ਵਿਸ਼ਾ। ਤੇ ਨਹਿਰ ਦੇ ਵਿੱਚ ਬੱਚੇ ਨਹਾ ਰਹੇ ਹੈ, ਕਿਸੇ ਸਮੇਂ ਕੋਈ ਹਾਦਸਾ ਹੋ ਸਕਦਾ। ਪ੍ਰਸ਼ਾਸਨ ਨੂੰ ਨੇ ਇਹਨਾਂ ਤੇ ਪਾਬੰਦੀ ਲਾਈ ਹੋਈ ਹੈ। Daily news ਸ਼੍ਰੀ ਚਮਕੌਰ ਸਾਹਿਬ ਤੇ ਤੁਹਾਡਾ ਤੁਹਾਨੂੰ ਲਾਈਵ ਦਿਖਾ ਰਹੇ ਹਾਂ। ਹੁਣ ਬੱਚੇ ਦੇਖ ਕੇ ਕੈਮਰਾ ਵੀ ਵੀਡੀਓ ਬਣ ਰਹੀ ਹੈ, ਨਿਕਲ ਕੇ ਬਾਹਰ ਚਲੇ ਗਏ।